ਸਤਨਾਮ ਸ਼ਿਰਵਾਹੇ ਗੁਰੂ ਸਾਹਿਬ ਜੀ ਆ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਮਾ ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿੱਤ ਕਟ ਵਸੈ ਪਰਬ੍ਰਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨਾ ਜਾਣੀਆ ਨਾ ਜਾਪੇ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਪਏ ਕਿਰਪਾ ਨ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਾਉਨਾ ਲੱਗੇ ਸਤਗੁਰ ਰਖੇ ਆਪ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ ਗੌੜੀ ਮਹੱਲਾ ਪੰਜਵਾ ਸੂਕੇ ਹਰੇ ਕੀ ਅੱਖ ਨਮਾਹਿ ਅੰਮ੍ਰਿਤ ਦ੍ਰਿਟ ਸੱਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋਂ ਦੇਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤ ਗੁਰ ਗੁਣ ਤਸਾ ਦੁਖ ਨਾਠੇ ਸੁਖ ਆਏ ਸਮਾਏ ਠੀਰਣਾ ਪਰੀ ਜਾ ਗੁਰ ਪਰਮਾਏ ਐਸੇ ਪੁਨੀ ਪੂਰੇ ਗੁਰ ਮਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ 5ਵਾਂ ਤਾਪ ਗਏ ਪਾਈ ਪ੍ਰਸਾਦ ਸੀਤਲ ਪਏ ਕਿਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਪਏ ਸੁਹੇਲੇ ਜਨਮ ਜਨਮ ਕੇ ਵਿਚਰੇ ਮੇਲੇ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆថា ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਣੀ ਦੁਖ ਦਰਦ ਜਮ ਨੇੜ ਨਾ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜਿਸ ਸਿਮਰਤ ਦੁਖ ਸਭ ਜਾਇ ਨਾਮ ਅਰਤਨ ਵਸੈ ਮਨ ਆਇ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕਸ ਬਿਨ ਨਾਹੀ ਦੂਜਾ ਕੋਈ ਜਾਂਕੇ ਦ੍ਰਿਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹਲੇਖ ਰਵ ਰਹਿਆ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋਟ ਵਿਗਣ ਹੀ ਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੇ ਖੁਦ ਤਾਂ ਸਰਹਾ ਸਰਬ ਕਲਿਆਣ ਸੁਖ ਸਹਿਜਿ ਨਿਦਾਨ ਜਾਂ ਕਹਿ ਰਿਹਾ ਸਹਿ ਭਗਵਾਨ ਔਖਦ ਮੰਤਰ ਤੰਤ ਸਭ ਸ਼ਾਰ ਕਰਨ ਹਾਰ ਦੇਵੈ ਤਾਰ ਤਜ ਸਭ ਭਰਮ ਪਜਿਓ ਪਾਰ ਬ੍ਰਹਮ ਕਉ ਨਾਨਕ ਅਟਲੇ ਧਰਮ ਗੌੜੀ ਮਹੱਲਾ ਪੰਜਮਾ ਸ਼ਾਂਤ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਪਾਈ ਰਹਾ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭੇ ਕਲਿਆਨ ਪਾਰ ਪਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਨ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਆਜ ਉबरे ਜਨਮੀਤ ਮਨ ਬਚ ਕਰਮ ਪ੍ਰਵ ਆਪਣਾ ਧਿਆਹੀ ਨਾਨਕ ਦਾਸ ਤੇਰੀ ਸ਼ਰਣਾ ਗੌੜੀ ਮਹੱਲਾ ਪੰਜਵਾਂ ਨੇਤਰ ਪ੍ਰਗਾਸ ਕੀ ਆ ਗੁਰਦੇਵ ਪਰਮ ਗਏ ਪੂਰਨ ਭੈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੀ ਪਾਨ ਬ੍ਰਹਮ ਪ੍ਰਭ ਕਿਰਪਾ ਤਾਨ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅਮਰਤ ਪੀਵੈ ਗੌੜੀ ਮਹੱਲਾ ਪੰਜਵਾ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਗੁਰ ਤੁਮਰੇ ਕਾਜ ਸਵਾਰੇ ਰਹਾ ਦੋਇ ਦੂਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿ ਨਉਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕੀ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਮਾ ਰਹਾ ਕਪਿਤਾ ਪ੍ਰਭ ਮੇਰੇ ਮੋਹਨ ਰਗੁਨ ਸਭ ਗੁਨ ਤੇਰੇ ਰਹਾ ਪੰਜ ਵਿਖਾਦੀ ਏਕ ਗਰੀਬਾ ਰਖੋ ਰੱਖਣ ਹਾਰੇ ਖੇਦ ਕਰਨ ਅਨ ਬਹੁਤ ਸੰਤਾ ਵਹ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਿਕ ਬਹੁ ਭਾਂਤੀ ਛੋਡੈ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਧੀਰਜ ਪਾਇਆ ਸੰਤੀ ਮਨਤ ਦਿਉ ਮੋਹਿ ਨਿਰਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਵਿਖਾਦੀ ਸਹਿਜ ਸੁਹੇਲੀ ਬਾਣੀ ਕਹੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲਾ ਮਹੱਲਾ ਪੰਜਵਾਂ ਸਰਬ ਕਲਿਆਣ ਕੀ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਬਿਗਰਣ ਲਾਗੇ ਜਾਪੇ ਅਲਖਿ ਅਪੇਵ ਤਰਤਪੁਨੀਤ ਭਈ ਗੁਣ ਗਾਏ ਦੁਰਤਗਿਆ ਹਰਨਾਮ ਤਿਆ ਰਹਾ ਸਵਣੀ ਥਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮੀਠੇ ਨਿਰਬਿਗਣ ਹੋਏ ਸਾਥਾਂਈ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਰਮ ਬ੍ਰਹਮ ਪ੍ਰਾਪੇ ਰਖਵਾਲੇ ਜਿੱਥੈ ਕਿਥੈ ਦਿਸਹਿ ਨਾਲੀ ਨਾਨਕ ਦਾਸ ਖਸਮ ਪ੍ਰਤ ਪਲੇ ਬਿਲਾਵਨ ਮਹੱਲਾ ਪੰਜਵਾ ਚਰਨ ਕਮਲ ਪ੍ਰਾਹ ਹਿਰਦੈ ਧਾਈ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦਿਨੋਂ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਓ ਅਕਥ ਕਥਾ ਅਮਰਤ ਪ੍ਰਭ ਬਾਨੀ ਕਹੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸ਼ਾਂਤ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨ ਹਦ ਤੂਰੇ ਰਹਾਓ ਤਾਬ ਪਾਪ ਸੰਤਾਬ ਬਿਨਾਸੀ ਹਰ ਸਿਮਰਤ ਕਿਲ ਵਿਖ ਸਭ ਨਾਸੀ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪਹਿਜ ਸਵਾਰੀ ਬਿਲਾਵਲ ਮਹਿਲਾ ਪੰਜ ਮਾ ਸਗਲ ਅਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਨਾ ਹੋਏ ਕਿਰਪਾ ਲਾ ਬਿਖੇ ਸਭ ਪਰਵਾਰਿਆ ਕਾਰਜ ਸਤ ਗੁਰ ਆਪ ਸਵਾਰਿਆ ਵੱਡੀਆਂ ਅਰਜਾ ਹਰ ਗੋਬਿੰਦ ਕੀ ਸੂਕ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਿੰਨ ਤ੍ਰੇਪਾਵਣ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਛੇ ਨਾਨ ਫਲ ਪਾਏ ਪੂਰਣੇ ਛਪ ਜਾਣਿਆ ਬਿਲਾਵਨ ਮਹਲਾ ਪੰਜ ਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਾਜੇ ਭੋਜਨ ਖਾਵੋ ਮੇਰੇ ਪਾਈ ਅੰਮ੍ਰਿਤ ਨਾਮ ਅਰਧ ਮਾਇਤਿਆ ਨਾਨਕ ਗੁਰਪੂਰੇ ਚਨਣਾਈ ਜਿਨੇ ਆਪਣੇ ਨਾਮ ਕੀ ਪਹਿਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾਬ ਸੰਤਾਬ ਸਗਲੇ ਗਏ ਬਿਨ ਸੇ ਤੇ ਰੋਗ ਪਾਰ ਬਰਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ ਆ ਰੋਗ ਗੁਣ ਗਾਵੋ ਨਿਤ ਰਾਮ ਕੇ ਇਹ ਅਵਖਦ ਜੋਗ ਆਏ ਬਸੋ ਕਰਦੀਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੁ ਪਰਸਨ ਭੇ ਲੈ ਗਏ ਬਿਓ ਬਿਲਾਵਲ ਮਹੱਲਾ ਪੰਜਵਾ ਵੰਦਨ ਕਾਟੇ ਆਪ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾਨ ਬ੍ਰਹਮ ਤਾ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਤਿਆਵਣ ਜੋਗ ਰਹਾ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਬਿਰ ਦੁਖ ਨ ਜਾਪੈ ਹਰ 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 ਜਪੀਐ ਅੰਤਰ ਡਿਵਲਾਈ ਕਿਲ ਵਿਖੇ ਉਤਰੈ ਸੁਧ ਹੋਈ ਸਾਦੂ ਸ਼ਨਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾ ਹਰ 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 ਆਰਾਧਿਐ ਹੋਈਐ ਆਰੂਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾਉ ਗੁਰਪੂਰਾ ਹਰਿ ਜਾਪਿਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਯੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਬਿ ਯੋਗ ਨਾਨਕ ਪ੍ਰਸਾਦ ਰਣਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ 5 ਦੁਪਦੇ ਘਰ ਪੰਜਮਾ ਇਕ ਓੰਕਾਰ ਸਤਗੁਰ ਪ੍ਰਸਾਦ ਔਰਿ ਉਪਾਉ ਸਭ ਤਿਆਗਿਆ दारू ਨਾਮ ਲਿਆ ਤਾਪ ਪਾਪ ਸਾ ਮਿਟੇ ਰੋਗ ਸੀਤਲ ਮਨ ਭਿਆ ਗੁਰਪੂਰਾ ਆਰਧਿਆ ਸਗਲਾ ਦੁਖ ਗਿਆ ਰੱਖਣ ਹਰੈ ਰੱਖ ਆਪਣੀ ਕਰਮਿਆ ਰਹਾ ਬਾਹ ਪਕੜ ਪ੍ਰਵ ਕਾਢਿਆ ਕੀਨਾ ਆਪਣਿਆ ਸਿਮਰ ਸਿਵਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਨ ਮਹੱਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵਡ ਪਰਤਾ ਪਿਆ ਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰਨਿ ਰਖਿਆ ਮੇਰਾ ਪਾਈ ਹਮਤਿ ਜੀ ਕੀ ਚਰਣਾਕ ਤੀ ਜੋ ਸਦਾ ਸਹਾਈ ਰਹਾ ਬਿਰਥੀ ਕਦੇ ਨਾ ਹੋਵੈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹਲਾ 5 ਤਾਤੀ ਵਾ ਉਹ ਨਾ ਲੱਗੈ ਪਾਰ ਬ੍ਰਹਮ ਛਣਨਾਈ ਚੋਂ ਗਿਰਦ ਹਮਾਰਾ ਰਾਮਕਾਰ ਦੁੱਖ ਲਗੈ ਨਾ ਪਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਮਨਾਈ ਰਾਮ ਨਾਮ ਔਖਦ ਦੀਆ ਏਕਾਲ ਵਿਲਾਈ ਰਹਾ ਰਾਖ ਲਈਏ ਇਤਨ ਰਖਣ ਹਰ ਸਭ ਬਿਆਦ ਮਿਟਾਈ ਕਹੋ ਨਾਨੇ ਕਿਰਪਾ ਪਈ ਪ੍ਰਾਪੇ ਸਹਾਈ ਬਿਲਾ ਬਲ ਮਹੱਲਾ ਪੰਜਵਾ ਆਪਣੇ ਬਾਲਕਿਆਂ ਪਰ ਰੱਖਿਆ ਨਾ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਭਏ ਪੂਰਨ ਭਏ ਸੇਵ ਰਹਾ ਭਗਤ ਜਨ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆਂ ਨਾ ਜਾਕਾ ਵੱਡ ਪਰਤਾਪ ਦੁਖ ਹਮਾਰੇ ਬਖਸ਼ਿਆ ਨ ਆਪਣੀ ਕਲ ਧਾਰੀ ਮਨ ਬਾਛਤ ਪਲ ਦਿੱਤਿਆ ਨਾਨਕ ਬਲਿਹਾਰੀ ਬਿਲਾਵਲ ਮਹੱਲਾ ਪੰਜਵਾ ਤਾਪ ਲਾਹਿਆ ਗੁਰ ਸਿਰਜਣਹਾਰ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾ ਕਰ ਮਸਤਗ ਧਾਰ ਬਾਲਕ ਰਖ ਲੀਨੋ ਪ੍ਰਭ ਅਮਰਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਬਾਨ ਗੁਰੂ ਨਾਨਕ ਬੋਲੇ ਦਰਗਹ ਪਰਵਾਨ ਬਿਲਾਵਲ ਮਹੱਲਾ ਪੰਜਵਾ ਤਾਬ ਪਾਪ ਤੇ ਰਾਖੇ ਆਪ ਸੀਤਲ ਭਏ ਗੁਰ ਚਰਨਾਂ 'ਤੇ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸ ਪ੍ਰਾ ਦੇ ਨੇ ਜੈ ਤਿਉ ਉਦਾਰ ਨਭਖੰਡ ਪ੍ਰਤਾਪ ਦੁਖ ਬਿਨਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਝੇ ਮਨ ਤਨ ਸੱਚ ਧਰਾਪ ਅਨਾਥ ਕੋ ਨਾਥ ਸ਼ਰਨ ਸਮਰਥਾ ਸਗਲ ਸ੍ਰੇਟ ਕੋ ਮਾਈ ਬਾਪ ਭਗਤ ਵਸ਼ਰ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹੱਲਾ ਪੰਜਵਾ ਕਰਿ ਇਸਨਾਨ ਸਿਮਰ ਪ੍ਰਭ ਆਪਣ ਮੰਤਨ ਭੈ ਅਰੋਗਾ ਕੋਟ ਬਿਗਣ ਲਾਤੇ ਪ੍ਰ ਅਸ਼ਰਣਾ ਪ੍ਰਤੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਨਹੁ ਪੜਹੁ ਨਿਤ ਭਾਈ ਗੁਰਪੂਰੈ ਤੋਂ ਰੱਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦੇ ਆਲਾ ਸੰਤਾਂ ਕੇ ਪੈ ਜੇ ਰਖਦਾ ਆਇਆ ਅਦ ਬਿਰਦ ਪ੍ਰਤ ਪੰਲਾ ਹਰ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵਉ ਜਰਾ ਮਰਾ ਤਾਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਨ ਗੁਰੂ ਨਾਨਕੀ ਵਡਿਆਈ ਸੋਰਟਾ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸੈ ਧੁਨ ਪ੍ਰਾਕੇ ਚਰਨ ਨਿਹਾਰਿਆ ਰੱਖਣ ਹਰੈ ਰੱਖਿਓ ਬਾਰਿਕ ਸਤਗੁਰ ਤਾ ਪਿਉ ਤਾਰਿਆ ਉਬਰੇ ਸਤਗੁਰ ਕੀ ਛਲਣਾਈ ਜਾਂ ਕੀ ਸੇਵਨਾ ਬਿਰਤੀ ਜਾਇ ਰਹਾ ਕਰਮੈ ਸੂਖ ਬਾਹਰ ਪੁਨ ਸੁਖਾ ਪ੍ਰਭ ਆਪਣੇ ਪੈ ਦਿਆਲਾ ਨਾਨਕ ਬਿਗਨਣ ਲਾਗੇ ਕੋ ਹੂੰ ਮੇਰਾ ਪ੍ਰਭੂਆ ਕਿਰਪਾ ਲਾ ਸੁਰਠ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣਾ ਕਿਰਪਾ ਤਾਰੀ ਆਠ ਪਹਿਨਿਆ ਰਾדו ਸੁਆਮੀ ਪੂਰਨ ਕਾਲ ਹਮਾਨੀ ਹਰ ਜੀਓ ਤੂੰ ਸੁਖ ਸੰਪਤ ਰਾਸ ਰਾਖ ਲੈਹੁ ਪਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਨਹਾਉ ਜੋ ਮੰਗੋ ਸੋ ਹੀ ਸੋ ਹੀ ਪਾਵੋ ਆਪਣੇ ਖਸਮ ਭਰੋਸਾ ਕਉ ਨਾਨਕ ਗੁਰਪੂਰਾ ਪੇਟਿਓ ਮਿਟਿਓ ਸਗਲਿਆਂ ਦੇਸਾਂ ਸੋਰਠ ਮਹੱਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸਗਲਾ ਦੁੱਖ ਮਿਟਾਇਆ ਤਬ ਰੋਗੇ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਥ ਸੁਆਮੀ ਪੂਰਨ ਪੁਰਖ ਵਿਦਾਤਾ ਰਹਾ आनंद विनोद मंगल गुण गाऊ गुरु नानक पै दयाला जय जयकार पै जापीतर हुआ पार ब्रह्म रखवाला सोरठ मोहल्ला पंजवा दुर्त गवाया हर प्रवे आपे सब संसार उबारिया पार ब्रह्म परा कृपा ਧਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਨੀ ਸੋ ਗੁਜ਼ੈ ਜੇ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾ ਨਿਰਹਾ ਪਤਿ ਉਦਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਭਾਸਾ ਬਖਸ਼ਲੇ ਸਾ ਸਚੈ ਸਾਇ ਸੁਣ ਨਾਨਕੀ ਅਰਦਾਸਾ ਸੁਰਠ ਮਹਲਾ 5 ਬਖਸ਼ਿ ਆਪਾ ਪਰਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰ ਕੀ ਛਲਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮੇ ਆਦਾਰ ਤਾਪਿ ਉਤਾਰਿਆ ਸਤਗੁਰੂ ਪੂਰੈ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਖਿਆ ਸੋਰਠ ਮਹੱਲਾ ਪੰਜਮ ਭੈ ਕਿਰਪਾ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ ਅਸਰ ਭੇਲਾ ਹਰ ਚਰਣੀ ਗੋਬਿੰਦ ਕੇ ਗੁਣ ਗਾਇ ਪਲੋ ਸਮੂਰਤ ਪੂਰਾ ਸਾਤ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂ ਰਹਾ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਹੀ ਹਰਨਾਮ ਅਰਧਾਨ ਨਾਨਕ ਜਨ ਪਾਇਆ ਸਗਲਿ ਇਹ ਚਿਪਜਾਈ ਸੋਰਠ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਭ ਸਰੋ ਨਾਹੀ ਮਨ ਚਿੰਦਿਆ ਡਾਫਲ ਪਾਏ ਰਹਾ ਸਤਗੁਰ ਪੂਰੇ ਤਾਪ ਗੁਆਇ ਆਪਣੀ ਕਿਰਪਾ ਤਾਰੀ ਪਰ ਬਰੰਪਰਾ ਭੇਦਿਆ ਲਾਂ ਦੁੱਖ ਮਿਟਿਆ ਸਭ ਪਰਿਵਾਰੀ ਸਰਬਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮੇ ਦਾਰੂ ਨਾਨ ਪਤ ਰੱਖੀ ਪਰਮੇਸ਼ਰ ਉਦਰੇ ਸਭ ਸੰਸਾਰ ਸੋਰਠ ਮਹੱਲਾ ਪੰਜ ਮਾ ਮੇਰਾ ਸਤਗੁਰ ਖਵਾਲਾ ਹੁਆ ਤਾਰ ਕਿਰਪਾ ਪ੍ਰਵਾਹ ਦੇ ਰੱਖਿਆ ਹਰ ਗੋਬਿੰਦ ਨਵਾਂ ਨਿਰੋਆ ਰਹਾ ਤਾਪ ਗਿਆਂ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਨਤ ਪ੍ਰਭ ਦਮੈ ਸਵਾਰੇ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇ ਨਾ ਸਫਲ ਕਰਮਸਤ ਤਾਨਿਆ ਸੋਰਠ ਮਹੱਲਾ ਪੰਜ ਮਾ ਜੀ ਜੰਤਰ ਸੰਤ ਸਕੇ ਕੀਏ ਸੋਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰਖੈ ਪੂਰਨ ਭਈ ਬਡਾਈ ਪਾਰ ਬ੍ਰਹਮਪੁਰਾ ਮੇਰਾ ਨਾਮ ਗੁਰਪੁਰੇ ਪੂਰੀ ਸਵਰਾਖੀ ਹੋਏ ਸਰਬ ਦੇ ਆਲ ਰਹਾ ਅਨੰਦ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੈ ਜਿਵੇਂ ਬਾਰਿਕ ਪਿੱਤ ਮਾਤਾ ਸੋਰਠ ਮਹੱਲਾ ਪੰਜ ਮਾ ਠਾਂਡ ਪਾਈ ਕਰਤਾਰੇ ਤਾਪ ਛੋੜ ਗਿਆਂ ਪਰਵਾਰੇ ਗੁਰਪੁਰ ਰਹਿ ਰਾਖੀ ਸ਼ਰਨ ਸਚੇ ਕੀ ਤਾਕੀ ਪਰਮੇਸ਼ਰ ਆਪੋ ਆ ਰਖਵਾਲਾ ਸਾਤ ਸਹਿਜ ਸੁਖ ਖਿਨ ਮੈਂ ਉਜੇ ਮਨ ਹੋਆ ਸਦਾ ਸੁਖਾਲਾ ਰਹਾ ਹਰ ਹਰ ਨਾਮ ਦੀਉ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿੰਨ ਸਗਲੇ ਬਾਦ ਸਵਾਰੀ ਪ੍ਰਭ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਭਿਉ ਸਾਖੀ ਤਿੰਨ ਸਗਲੇ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੇ ਬੇਲਾ ਬਿਲ ਮਹੱਲਾ ਪੰਜਵਾ ਆਗੇ ਪਾਛੈ ਕੁਸਲ ਪਿਆ ਗੁਰਪੂਰੈ ਪੂਰੀ ਸਾਰਾ ਕੀ ਪਾਰ ਬ੍ਰਹਮ ਪ੍ਰਾ ਕੀ ਨੀਵੇਂ ਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਤ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਨਾ ਹੋਏ ਖਿਆ ਗੁਨੇ ਅਬ ਗੁਣ ਪ੍ਰਭ ਕਛ ਨਾ ਵਿਚਾਰੇਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈਐ ਚੋਤੇ ਬినాਸੀ ਨਾਨਕ ਉਚਰੇ ਹਰ ਕੀ ਜਿਹਾ ਗੁਨੇ ਅਬ ਗੁਣ ਪ੍ਰਭ ਕਛ ਨਾ ਵਿਚਾਰੇਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈਐ ਚੋਤੇ ਬినాਸੀ ਨਾਨਕ ਉਚਰੇ ਹਰ ਕੀ ਜਿਹਾ ਵਾਹੀ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ